ਝੂਠ ਨੂੰ ਸੱਚ ਬਣਾਉਣ ਲਈ ਕਿੰਨੀ ਜੱਦੋ-ਜਹਿਦ ਕਰਨੀ ਪਈ। ਕਿਸੇ ਤੇ ਚਿੱਕੜ ਸੁੱਟਣ ਲਈ ਚਿੱਕੜ ਦੇ ਵਿੱਚ ਵੜਨਾ ਪੈਂਦਾ। ਜਦੋਂ ਬਰਾਬਰੀ ਨਾ ਹੋਵੇ ਤਾਂ ਬਦਨਾਮੀ ਸ਼ੁਰੂ ਕਰ ਦਿਓ, ਤੇ ਬਦਨਾਮੀ ਕਰਨ ਤੋਂ ਬਾਅਦ ਵੀ ਕਈ ਵਾਰ ਬਰਾਬਰੀ ਨਹੀਂ ਹੁੰਦੀ। ਝੂਠਾ ਚਿੱਟਾ ਫੜਨ ਲਈ 8 ਥਾਣੇਦਾਰ ਵੀਰਾਂ ਨੂੰ ਜੱਦੋ-ਜਹਿਦ ਕਰਨੀ ਪਈ, ਕਿੰਨੀ ਦੂਰੋਂ ਭੱਜਣਾ ਪਿਆ, ਜਲੰਧਰੋਂ ਹੁਸ਼ਿਆਰਪੁਰ, ਪਤਾ ਨਹੀਂ ਨਵਾਂ ਸ਼ਹਿਰ। ਕਾਸ਼ ਕਿਤੇ ਇਹ ਡਿਊਟੀ ਅਸੀਂ ਸੱਚੀ ਦਿਲੋਂ ਕੀਤੀ ਹੁੰਦੀ ਤਾਂ ਸਾਡੇ ਪੰਜਾਬ ਦੇ ਪੁੱਤ ਨਾ ਮਰਦੇ। ਅੱਜ ਪਿੰਡਾਂ ਦੇ ਸਿਵਿਆਂ ਦੀ ਅੱਗ ਰੁਕਣ ਦਾ ਨਾਂ ਨਹੀਂ ਲੈਂਦੀ। ਕਾਸ਼ ਅਸੀਂ ਪੰਜਾਬ ਵਿੱਚ ਚਿੱਟਾ ਵਾੜਨ ਵਾਲਿਆਂ ਨੂੰ ਹੀ ਫੜਿਆ ਹੁੰਦਾ, ਚਿੱਟੇ ਦੇ ਸੌਦਾਗਰਾਂ ਨੂੰ ਨੱਥ ਪਾਈ ਹੁੰਦੀ। ਇਕੱਲੇ ਇੱਥੇ ਆਮ ਮਾਵਾਂ ਦੇ ਪੁੱਤ ਨਹੀਂ ਮਰਦੇ, ਹਕੀਕਤ ਦੇ ਵਿੱਚ ਪਤਾ ਨਹੀਂ ਕਿੰਨੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਧੀ ਪੁੱਤ ਵੀ।